ਬੀਤੀ ਨੌਂ ਦਸੰਬਰ ਨੂੰ ਅਕਾਲੀ ਦਲ ਸੁਧਾਰ ਲਹਿਰ ਜਿਹੜੀ ਭੰਗ ਹੋਈ ਸੀ, ਤਾਂ ਅੱਜ ਉਸ ਨੂੰ ਮੁੜ ਤੋਂ ਸੁਰਜੀਤ ਕੀਤੇ ਜਾਣ ਦੇ ਕਿਆਸ ਲਗਾਏ ਜਾ ਰਹੇ ਨੇ। ਤੇ ਇਸ ਦੇ ਵਿਚਾਲੇ ਤੁਹਾਨੂੰ ਦੱਸ ਦਈਏ ਕਿ ਨੌਂ ਦਸੰਬਰ ਨੂੰ ਜਿਹੜੀ ਅਕਾਲੀ ਦਲ ਸੁਧਾਰ ਲਹਿਰ ਹੈ ਉਹ ਭੰਗ ਹੋਈ ਸੀ, ਜੋ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ ਹੁਕਮਾਂ ਦੇ ਅਨੁਸਾਰ ਹੋਈ ਸੀ। ਤਾਂ ਉਦੋਂ ਅਕਾਲੀ ਦਲ ਸੁਧਾਰ ਲਹਿਰ ਦੇ ਗੁਰਪ੍ਰਤਾਪ ਵਡਾਲਾ ਨੇ ਕਿਹਾ ਸੀ ਕਿ ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਇਨ ਬਿਨ ਮੰਨਦੇ ਹਾਂ, ਤੇ ਉਹਨਾਂ ਨੇ ਇਹਨਾਂ ਹੁਕਮਾਂ ਨੂੰ ਮੰਨਦਿਆਂ ਹੋਇਆਂ ਸੁਧਾਰ ਲਹਿਰ ਨੂੰ ਭੰਗ ਕਰ ਦਿੱਤਾ ਸੀ ਅਤੇ ਰਸਮੀ ਤੌਰ ਤੇ ਉਸ ਨੂੰ ਇੱਕ ਮੀਟਿੰਗ ਦੇ ਕਰਕੇ ਭੰਗ ਕੀਤਾ ਗਿਆ ਸੀ। ਤੇ ਜਿਸ ਮਕਸਦ ਦੇ ਲਈ ਸੁਧਾਰ ਲਹਿਰ ਬਣੀ ਸੀ, ਉਹ ਮਕਸਦ ਦਾ ਮੇਨ ਏਜੰਡਾ ਕੀ ਸੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਨੂੰ ਬਹਾਲ ਕਰਵਾਉਣਾ, ਜਿਹੜਾ ਕਿ ਮੁੱਖ ਏਜੰਡਾ ਰਿਹਾ ਜਿਸ ਦੇ ਕਰਕੇ ਸੁਧਾਰ ਲਹਿਰ ਬਣੀ ਸੀ। ਤੇ ਇਸ ਦੌਰਾਨ ਜੇਕਰ ਗੱਲ ਕੀਤੀ ਜਾਵੇ ਅਕਾਲੀ ਦਲ ਦੀ ਸੁਧਾਰ ਲਹਿਰ ਦੇ ਮੈਂਬਰਾਂ ਦੀ, ਤਾਂ ਉਹਨਾਂ ਦੇ ਵੱਲੋਂ ਇਕੱਤਰਤਾ ਕੀਤੀ ਗਈ ਤੇ ਉਸ ਦੇ ਵਿੱਚ ਵੀ ਉਹਨਾਂ ਦਾ ਕਿਹਾ ਗਿਆ ਸੀ ਕਿ ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਮੰਨਦੇ ਹਾਂ। ਪਰ ਅੱਜ ਪਟਿਆਲਾ ਦੇ ਰੱਖੜਾ ਵਿਲਾ ਦੇ ਵਿੱਚ ਦੁਬਾਰਾ ਮੀਟਿੰਗ ਹੋਣ ਜਾ ਰਹੀ ਹੈ ਤੇ ਉਸ ਦੇ ਵਿੱਚ ਵੇਖਣਾ ਹੀ ਹੋਵੇਗਾ ਕਿ ਅਕਾਲੀ ਦਲ ਸੁਧਾਰ ਲਹਿਰ ਜਿਹੜੀ ਕਿ ਭੰਗ ਹੋ ਚੁੱਕੀ ਸੀ ਉਹ ਦੁਬਾਰਾ ਸੁਰਜੀਤ ਹੋਵੇਗੀ ਜਾਂ ਕਿਸ ਤਰੀਕੇ ਦੇ ਫੈਸਲੇ ਨੇ ਮੀਟਿੰਗ ਦੇ ਵਿੱਚ ਲਏ ਜਾਣਗੇ। ਤਾਂ ਇਸ ਮਾਮਲੇ ਦੇ ਉੱਤੇ ਜ਼ਿਆਦਾ ਜਾਣਕਾਰੀ ਦੇ ਲਈ ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ। ਸੋ ਰੁਪਾਣਾ ਸਰ, ਕੀ ਸਥਿਤੀ ਹੈ ਕਿ ਕਿਸ ਤਰੀਕੇ ਦੀ ਮੀਟਿੰਗ ਦੇ ਵਿੱਚ ਗੱਲਾਂ ਬਾਤਾਂ ਹੋਣਗੀਆਂ, ਕਿ ਅਕਾਲੀ ਦਲ ਸੁਧਾਰ ਲਹਿਰ ਦੁਬਾਰਾ ਸੁਰਜੀਤ ਹੋਵੇਗੀ?
ਕੋਮਲ, ਬਿਲਕੁਲ ਇਹ ਗੱਲ ਸੰਭਾਵਨਾ ਜ਼ਾਹਿਰ ਕੀਤੀ ਜਾ ਰਹੀ ਹੈ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਮੁੜ ਸੁਰਜੀਤ ਕਰਨ ਦੀਆਂ ਜਿਹੜੀਆਂ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ। ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਜਿਹੜੀ ਨੌਂ ਦਸੰਬਰ ਨੂੰ ਆਗੂਆਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਭੰਗ ਕਰ ਦਿੱਤੀ ਸੀ, ਉਹਨਾਂ ਨੇ ਉਸ ਦਿਨ ਐਲਾਨ ਕੀਤਾ ਸੀ ਕਿ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜੋ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਸਮੁੱਚੇ ਜਿਹੜੇ ਅਕਾਲੀ ਆਗੂ ਸੀਗੇ, ਜਿਨ੍ਹਾਂ ਦਾ ਸਰਕਾਰ ਸਮੇਂ ਜਿਨ੍ਹਾਂ ਦੇ ਹੱਥ ਸੀਗਾ, ਉਸ ਸਮੇਂ ਉਹਨਾਂ ਨੇ ਜਿਹੜਾ ਉਹਨਾਂ ਨੂੰ ਸਜ਼ਾ ਸੁਣਾਈ ਗਈ ਸੀ। ਸਜ਼ਾ ਭੁਗਤਣ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਨੇ ਕਿਹਾ ਸੀ ਕਿ ਇਹਨਾਂ ਨੂੰ ਸਾਰਿਆਂ ਨੂੰ ਅਸਤੀਫੇ ਦੇਣੇ ਪੈਣਗੇ ਤੇ ਨਾਲ ਇੱਕ ਸੱਤ ਮੈਂਬਰ ਜਿਹੜੀ ਕਮੇਟੀ ਬਣਾ ਕੇ ਮੈਂਬਰਸ਼ਿਪ ਡਰਾਈਵ ਚਲਾਏਗੀ।
ਜੀ
ਉਸ ਤੋਂ ਬਾਅਦ ਜਿਹੜੀ ਪ੍ਰਧਾਨਗੀ ਦੀ ਚੋਣ ਹੋ ਕੇ ਇੱਕ ਹੋ ਕੇ ਬਾਗੀ ਹੈ ਚਾਹੇ ਦਾਗੀ ਆ, ਇੱਕ ਹੋ ਕੇ ਜਿਹੜਾ ਅਕਾਲੀ ਦਲ ਦੀ ਬਿਹਤਰੀ ਲਈ ਕੰਮ ਕਰੋ। ਤਾਂ ਇਸ ਕਰਕੇ ਨੌਂ ਦਸੰਬਰ ਨੂੰ ਜਿਹੜੀ ਅਕਾਲੀ ਸੁਧਾਰ ਲਹਿਰ ਭੰਗ ਕਰ ਦਿੱਤੀ ਗਈ ਸੀ।
ਜੀ
ਪਰ ਤੇ ਜਦੋਂ ਪਰ ਇਹਨਾਂ ਨੇ ਇਹ ਐਲਾਨ ਜ਼ਰੂਰ ਕੀਤਾ ਸੀ ਕਿ ਅਸੀਂ ਅਕਾਲੀ ਦਲ ਸੁਧਾਰ ਲਹਿਰ ਭੰਗ ਇਸ ਕਰਕੇ ਕਰ ਰਹੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਅਸਤੀਫੇ ਦੇਣਗੇ ਸਮੇਤ ਸੁਖਬੀਰ ਸਿੰਘ ਬਾਦਲ, ਤੇ ਉਹਨਾਂ ਦਾ ਅਸਤੀਫਾ ਪ੍ਰਵਾਨ ਕੀਤਾ ਜਾਏਗਾ।
ਜੀ।
ਪਰ ਅਜੇ ਤੱਕ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਨਹੀਂ ਕੀਤਾ ਗਿਆ ਔਰ ਇਹਦੇ ਨਾਲ ਮੈਂਬਰਸ਼ਿਪ ਡਰਾਈਵ ਨਹੀਂ ਚਲਾਈ ਗਈ। ਔਰ ਇਹ ਚੀਜ਼ ਵੀ ਮੰਨਿਆ ਜਾ ਰਿਹਾ ਇਹ
ਤੇ ਤੁਹਾਨੂੰ ਕੀ ਲੱਗਦਾ ਵੀ ਹੁਣ ਅੱਜ ਅਸਤੀਫੇ ਦੀ ਗੱਲ ਵੀ ਚੁੱਕੀ ਜਾਏਗੀ ਵੀ ਉਹਨਾਂ ਦੇ ਅਸਤੀਫੇ ਮਨਜ਼ੂਰ ਕੀਤੇ ਜਾ?
ਨਹੀਂ ਦੇਖੋ ਕੋਮਲ, ਦੇਖੋ ਕੋਮਲ ਦੇਖੋ ਗੱਲ ਇਹ ਹੈਗੀ ਆ ਕਿ ਅਸਤੀਫਿਆਂ ਦੀ ਗੱਲ ਤਾਂ ਕਾਫੀ ਦੇਰ ਤੋਂ ਚੁੱਕ ਰਹੇ ਨੇ, ਕਿਉਂਕਿ ਇਹਨਾਂ ਨੇ ਅੱਜ ਮੀਟਿੰਗ ਹੀ ਇਸ ਕਰਕੇ ਬੁਲਾਈ ਹੈ ਕਿ ਅਸੀਂ ਤਾਂ ਪਹਿਲ ਕਰਕੇ ਆਪਣੀ ਜਿਹੜੀ ਸੁਧਾਰ ਲਹਿਰ ਉਹ ਭੰਗ ਕਰ ਦਿੱਤੀ ਸੀ, ਪਰ ਤੁਸੀਂ ਅਜੇ ਤੱਕ ਅਸਤੀਫੇ ਵੀ ਨਹੀਂ ਦਿੱਤੇ, ਅਸਤੀਫੇ ਪ੍ਰਵਾਨ ਵੀ ਨਹੀਂ ਕੀਤੇ। ਤੇ ਉੱਧਰ ਜੇਕਰ ਅਕਾਲੀ ਦਲ ਦੀ ਗੱਲ ਕਰੀਏ ਤਾਂ ਅਕਾਲੀ ਦਲ ਦਾ ਵਫਦ ਜਲਦੀ ਹੀ ਸ੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨ ਨੂੰ ਮਿਲ ਸਕਦਾ। ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਵੀ ਸਾਡੀ ਜਿਹੜੀ ਅਕਾਲੀ ਦਲ ਇੱਕ ਸੈਕੂਲਰ ਪਾਰਟੀ ਹੈ, ਇਸ ਕਰਕੇ ਅਸੀਂ ਧਾਰਮਿਕ ਸੰਸਥਾ ਤੋਂ ਦਿੱਤੇ ਹੁਕਮਨਾਮੇ ਤਹਿਤ ਅਸਤੀਫੇ ਪ੍ਰਵਾਨ ਨਹੀਂ ਕਰ ਸਕਦੇ। ਸੋ ਇਹ ਗੱਲਾਂ ਜਿਹੜੀਆਂ ਚੱਲ ਰਹੀਆਂ ਨੇ, ਕਿਉਂਕਿ ਉਹਨਾਂ ਦਾ ਜਿਹੜਾ ਚੋਣ ਨਿਸ਼ਾਨ ਤੱਕੜੀ ਹੈ, ਉਹਨੂੰ ਕਿਤੇ ਨਾ ਕਿਤੇ ਜਿਹੜਾ ਕਾਨੂੰਨੀ ਜਿਹੜੀ ਹੈਗੀ ਅੜਿੱਕਾ ਆ ਸਕਦਾ। ਸੋ ਇਸ ਕਰਕੇ ਸਾਰੀਆਂ ਗੱਲਾਂ ਲੈ ਕੇ ਅੱਜ ਸੁਧਾਰ ਲਹਿਰ ਮੁੜ ਸੁਰਜੀਤ ਕਰਨ ਦੀਆਂ ਕਿਆਸ ਰਾਈਆਂ ਨੇ। ਇਹ ਅੱਜ ਪਟਿਆਲਾ ਵਿਖੇ ਇੱਕ ਵੱਡੀ ਮੀਟਿੰਗ ਹੋਣ ਜਾ ਰਹੀ ਹੈ, ਜਿਹਦੇ 'ਚ ਅਕਾਲੀ ਦਲ ਸੁਧਾਰ ਲਹਿਰ ਦੇ ਸਮੁੱਚੇ ਆਗੂ ਨੇ ਜਿਹੜੇ ਉਹ ਸ਼ਾਮਲ ਹੋਣਗੇ।
ਜੀ।
ਔਰ ਇਹਦੇ 'ਚ ਇਹ ਵੀ ਕਿਆਸ ਰਾਈਆਂ ਲੱਗ ਰਹੀਆਂ ਕਿ ਹੋ ਸਕਦਾ ਕਿ ਅਕਾਲੀ ਦਲ ਸੁਧਾਰ ਲਹਿਰ ਆਪਣੀ ਨਵੀਂ ਪਾਰਟੀ ਬਣਾਏਗਾ, ਜਾਂ ਜਿਹੜੀ ਭਾਈ ਅੰਮ੍ਰਿਤਪਾਲ ਦੇ ਪਿਤਾ ਵੱਲੋਂ ਇੱਕ ਪਾਰਟੀ ਬਣਾਈ ਜਾ ਰਹੀ ਹੈ ਚੌਦਾਂ ਜਨਵਰੀ ਮਾਘੀ ਮੇਲੇ ਮੁਕਤਸਰ ਸਾਹਿਬ ਤੇ, ਕੀ ਉੱਥੇ ਜਿਹੜੇ ਉਹਦੇ ਸ਼ਾਮਲ ਹੋਣਗੇ, ਜਾਂ ਕੀ ਅਕਾਲੀ ਦਲ ਨੂੰ ਕੋਈ ਇਹਨਾਂ ਦਾ ਜਿਹੜਾ ਸਮਾਂ ਦਿੱਤਾ ਜਾਏਗਾ, ਕੋਈ ਚੇਤਾਵਨੀ ਦਿੱਤੀ ਜਾਏਗੀ, ਇਹ ਅਜੇ ਦੇਖਣ ਵਾਲਾ ਸਮਾਂ ਹੋਏਗਾ।
ਹੂੰ ਹੂੰ ਜੀ।
ਮੀਟਿੰਗ ਲਗਭਗ ਸਾਢੇ ਗਿਆਰਾਂ ਵਜੇ ਸ਼ੁਰੂ ਹੋਏਗੀ ਔਰ ਦੋ ਤਿੰਨ ਘੰਟੇ ਮੀਟਿੰਗ ਚੱਲਣ ਤੋਂ ਬਾਅਦ ਇਹਦੀ ਆਊਟਪੁੱਟ ਕੀ ਹੁੰਦਾ ਉਹਦੇ ਤੇ ਜਿਹੜੀ ਸਾਰੀ ਜਾਣਕਾਰੀ ਉਹ ਉਸ ਤੋਂ ਬਾਅਦ ਮਿਲ ਸਕੇਗੀ। ਜੀ ਕੋਮਲ।
ਸੋ ਬਹੁਤ ਬਹੁਤ ਧੰਨਵਾਦ ਸਾਡੇ ਪੱਤਰਕਾਰ ਗੁਰਮੁਖ ਸਿੰਘ ਰੁਪਾਣਾ ਦਾ, ਜਿਨ੍ਹਾਂ ਨੇ ਇਹ ਤਮਾਮ ਜਾਣਕਾਰੀ ਦਿੱਤੀ। ਤਾਂ ਹੁਣ ਦੇਖਣਾ ਹੀ ਹੋਵੇਗਾ ਕਿ ਅੱਗੇ ਕੀ ਅਪਡੇਟ ਸਾਹਮਣੇ ਆਏਗੀ, ਕਿਸ ਤਰੀਕੇ ਦੀ ਅੱਗੇ ਸਥਿਤੀ ਸਾਹਮਣੇ ਆਏਗੀ। ਤਾਂ ਹੁਣ ਜਿਹੜੀ ਸੁਧਾਰ ਲਹਿਰ ਦੀ ਮੀਟਿੰਗ ਹੈ, ਸਾਡੇ ਸਹਿਯੋਗੀ ਨੇ ਦੱਸਿਆ ਕਿ ਸਟਾਰਟ ਹੋਣ ਜਾ ਰਹੀ ਹੈ, ਤੇ ਹੁਣ ਤੁਹਾਨੂੰ ਅੱਗੇ ਦੀ ਅਪਡੇਟ, ਮੀਟਿੰਗ ਤੋਂ ਬਾਅਦ ਕੀ ਸਿੱਟੇ ਨਿਕਲਦੇ ਨੇ, ਕਿਸ ਤਰੀਕੇ ਦੀ ਗੱਲਾਂ ਬਾਤਾਂ ਸਾਹਮਣੇ ਆਉਣਗੀਆਂ, ਉਹ ਵੀ ਤੁਹਾਨੂੰ ਆਉਣ ਵਾਲੀ ਅਪਡੇਟ ਦੇ ਵਿੱਚ ਜ਼ਰੂਰ ਦੱਸਾਂਗੇ।